ਦੋ ਯੂਟਿਊਬਰ ਜੋ ਆਪਣਾ ਜਨਮ ਦਿਨ ਮਨਾਉਣ ਰਾਤ ਨੂੰ 12 ਵਜੇ ਸ਼ਮਸ਼ਾਨ ਘਾਟ ਘਰੋਲੀ ਗੇਟ ਵਿਖੇ ਜਾਂਦੇ ਹੈ, ਜਿੱਥੇ ਉਹਨਾਂ ਦਾ ਦਾਅਵਾ ਸੀ ਵੀ ਉਹਨਾਂ ਦੇ ਉੱਤੇ ਭੂਤ ਨੇ ਹਮਲਾ ਕੀਤਾ ਹੈ ਤੇ ਉਹਨਾਂ ਦੀ ਅਸਥੀਆਂ ਗਾਇਬ ਹੋ ਚੁੱਕੀਆਂ।
ਤੁਸੀਂ ਦੇਖ ਲੈਣਾ, ਕੈਮਰੇ ਬੈਕ ਕੈਮ ਖੋਲ ਨੇ।
ਮੇਨ ਗੇਟ ਵਾਲਾ ਵੀ ਨਹੀਂ ਚੱਲਿਆ, ਮੇਨ ਇਹ ਵੀ ਨਹੀਂ ਚੱਲਿਆ। ਚਲੋ ਉੱਥੋਂ ਦੇਖ ਲਓ ਜਿੰਨਾ ਕੁ ਪਤਾ ਲੱਗਦਾ।
ਉੱਥੋਂ
ਕਹਿੰਦੇ ਸਾਹਮਣੇ ਵਾਲਾ ਕਹਿੰਦੇ ਚੱਲ ਰਿਹਾ, ਉਹ
ਦੇਖ ਲਓ ਜੇ ਪਤਾ ਲੱਗਦਾ।
ਫੱਟੀ ਲਿਆ, ਫੱਟੀ ਲਿਆ।
ਤੁਹਾਨੂੰ ਯਾਦ ਹੋਣਾ, ਪਿਛਲੇ ਦਿਨੀ ਦੋ ਯੂਟਿਊਬਰ ਜੋ ਆਪਣਾ ਜਨਮ ਦਿਨ ਮਨਾਉਣ ਰਾਤ ਨੂੰ 12 ਵਜੇ ਸ਼ਮਸ਼ਾਨ ਘਾਟ ਘਰੋਲੀ ਗੇਟ ਵਿਖੇ ਜਾਂਦੇ ਹੈ, ਜਿੱਥੇ ਉਹਨਾਂ ਦਾ ਦਾਅਵਾ ਸੀ ਵੀ ਉਹਨਾਂ ਦੇ ਉੱਤੇ ਭੂਤ ਨੇ ਹਮਲਾ ਕੀਤਾ ਹੈ। ਉਹ ਵੀਡੀਓ ਵੀ ਬਹੁਤ ਵਾਇਰਲ ਹੁੰਦੀ ਹੈ ਤੇ ਬਾਅਦ ਦੇ ਵਿੱਚ ਉਹ ਜਿਹੜਾ ਹਸਪੀਟਲ ਭਰਤੀ ਵੀ ਹੁੰਦੇ ਹੈ ਤੇ ਆਪਣੇ ਨਿਸ਼ਾਨ ਵੀ ਦਿਖਾਉਂਦੇ ਆ, ਵੱਡੇ ਵੱਡੇ ਹੱਥਾਂ ਦੇ ਨਿਸ਼ਾਨ ਵੀ ਉਹਨਾਂ ਦੇ ਭੂਤ ਨੇ ਹਮਲਾ ਕੀਤਾ। ਹੁਣ ਦੁਬਾਰਾ ਉਹ ਸ਼ਮਸ਼ਾਨ ਘਾਟ, ਘਲੋੜੀ ਗੇਟ ਸ਼ਮਸ਼ਾਨ ਘਾਟ ਫਿਰ ਵਿਵਾਦਾਂ ਦੇ ਵਿੱਚ ਹੈ। ਕਿਉਂ ਵਿਵਾਦਾਂ ਦੇ ਵਿੱਚ ਹੈ? ਉੱਥੋਂ ਕਿਸੇ ਆਦਮੀ ਜਿਹਦੀ ਪਿਛਲੇ ਦਿਨੀ ਮ੍ਰਿਤੂ ਹੋ ਜਾਂਦੀ ਹੈ, ਭਾਵ ਡੈਥ ਹੋ ਜਾਂਦੀ ਹੈ, ਉਹਨਾਂ ਦਾ ਪਰਿਵਾਰ ਜਿਹੜਾ ਅੰਤਿਮ ਸੰਸਕਾਰ ਕਰਦਾ ਹੈ ਤੇ ਉਹਨਾਂ ਦੀ ਅਸਥੀਆਂ ਗਾਇਬ ਹੋ ਚੁੱਕੀਆਂ।
ਤਾਂ ਝਾੜੂ ਵਾਲਾ ਮੰਨ ਚੁੱਕਿਆ ਜੀ, ਕਹਿੰਦੇ ਬੰਦੇ ਆਂਦੇ ਉਰੇ।
ਹਾਂ, ਗਰੁੱਪ।
ਮੇਹਰ ਸਾਹਿਬ ਨੂੰ ਵੀ ਦੱਸਤਾ ਅਸੀਂ, ਮੇਹਰ ਸਾਹਿਬ ਨਾਲ ਖੜੇ ਆ ਸਾਡੇ।
ਜੀ, ਉਹਨੂੰ ਥੱਲੇ ਨੂੰ ਖੋਲੋ, ਕੈਮਰੇ ਦਿਖਾਉਂਦੇ, ਕੈਮਰੇ ਚੱਲ ਰਹੇ, ਠੀਕ ਹੈ ਨਾ, ਪਤਾ ਲੱਗ ਜੂਗਾ। ਇਹ ਇਹਦੀ ਕਾਰਵਾਈ ਹੈ, ਇਹਦੇ ਪਰਚਾ ਪਵਾ ਦਿੰਦੇ। ਜੇ ਕੋਈ ਹੋਰ ਬੰਦਾ ਹੈ, ਉਹਦੇ ਵੀ ਪਰਚਾ ਪਵਾ ਦਿੰਦੇ, ਕੋਈ ਵੀ ਹੋਇਆ। ਵੈਸੇ ਕੈਮਰੇ ਭਾਈ ਚੱਲ ਰਹੇ ਆ, ਤੁਸੀਂ ਦੇਖ ਲੈਣਾ, ਕੈਮਰੇ ਬੈਕ ਕੈਮ ਖੋਲ ਦਿੰਦੇ।
ਮੇਨ ਗੇਟ ਵਾਲਾ ਵੀ ਨਹੀਂ ਚੱਲਿਆ, ਮੇਨ ਇਹ ਵੀ ਨਹੀਂ ਚੱਲਿਆ। ਚਲੋ ਉੱਥੋਂ ਦੇਖ ਲਓ ਜਿੰਨਾ ਕੁ ਪਤਾ ਲੱਗਦਾ।
ਉੱਥੋਂ ਪਤਾ ਲੱਗ
ਕਹਿੰਦੇ ਸਾਹਮਣੇ ਵਾਲਾ ਕਹਿੰਦੇ ਚੱਲ ਰਿਹਾ, ਉਹ
ਦੇਖ ਲਓ ਜੇ ਪਤਾ ਲੱਗਦਾ।
ਉਰੇ ਖੜੇ ਆ ਆਪਾਂ, ਉਰੇ ਖੜੇ ਆ, ਦਿਖ ਰਹੇ ਆਪਾਂ।
ਪਤਾ ਲੱਗ ਜਾਏਗਾ ਕਿਹੜਾ ਆਇਆ ਬੰਦਾ ਰਾਤ ਨੂੰ।
ਉਰੇ ਖੜੇ ਆ, ਉਰੇ ਬੰਦਾ ਦਿਖ ਜਾਏਗਾ। ਖੋਲੋ ਇਹਨੂੰ ਜਰਾ।
ਇਹ ਦੇਖੋ, ਕੁਝ ਵੀ ਨਹੀਂ ਹੈ, ਹੱਡ ਪੈਰ, ਕੋਈ ਖੋਪੜੀ, ਕੁਝ ਵੀ ਨਹੀਂ ਹੈ। ਇਹ ਸਾਰਾ ਜਿਹੜੇ ਤਾਂਤਰਿਕ ਵਾਲੇ ਕੰਮ ਹੁੰਦੇ ਆ, ਸਿਰਫ ਇਹਨਾਂ ਦੇ ਮਿਲੀ ਭਗਤ ਨਾਲ ਹੋਇਆ ਵਾ ਸਾਰਾ ਕੰਮ। ਗੇਟਮੈਨ ਮੰਨ ਚੁੱਕਿਆ।
ਫੱਟੀ ਲਿਆ, ਫੱਟੀ ਲਿਆ।
ਪਾਣੀ ਪੂਣੀ ਪਾ ਕੇ ਖਾਲੀ ਹੋ ਗਈ ਸਾਰੀ ਇਹ।
ਪਾਣੀ ਪਾਇਆ ਹੋਇਆ ਇੱਥੇ।
ਮਿਕਸ ਨਾ ਕਰ, ਮਿਕਸ ਨਾ ਕਰ, ਮਿਕਸ ਨਾ ਕਰ।
ਇਹ ਤਾਂ ਛਿੱਟਾ ਦੇ ਕੇ ਗਿੱਲੀ ਕਰਕੇ ਰੱਖਿਆ ਹੋਇਆ। ਦੇਖੋ, ਸੁੱਕੀ ਤੇ ਉਹਦੇ ਵਿੱਚ ਬੜਾ ਫਰਕ ਹੈ।
ਇਹ ਤਾਂ ਗਿੱਲੇ ਕੀਤਾ ਹੈ ਰਾਤ ਨੂੰ।
ਹਾਂ, ਠੰਡੀ ਕੀਤੀ ਹੋਈ ਹੈ ਨਾ ਇਹ।
ਛਿੱਟਾ ਮਾਰਿਆ ਹੋਇਆ ਹੈ।
ਠੰਡੀ ਕੀਤੀ ਹੋਈ ਹੈ ਇਹ।
ਠੰਡੀ ਕੀਤੀ ਹੋਈ ਹੈ।
ਇਹਦਾ ਵੀ ਕੋਈ ਕਾਲ ਨਹੀਂ, ਕੋਈ ਚਿੰਤਾ ਖਾਂਦਾ ਨਹੀਂ ਹੈਗਾ ਕੋਈ। ਇਹ ਠੰਡੀ ਕਰਕੇ ਸਾਈਡ ਤੇ ਰੱਖਣੀ ਪੈ ਰਹੀ ਹੈ।
ਸ਼ਾਇਦ ਤਾਂ ਚੌਥੀ ਲੋੜ ਪੈਂਦੀ ਹੈ। ਰਾਖ ਹੀ ਰਾਖ ਹੈ ਜੀ, ਰਾਖ ਹੀ ਰਾਖ ਹੈ। ਸ਼ਾਇਦ ਉਹ ਸ਼ਾਇਦ ਹੀ ਸ਼ੀਸ਼ੀ ਪਈ ਹੈ, ਦੇਖੋ।
ਦੇਖੋ, ਆਪਾਂ ਅੰਦਾਜ਼ਾ ਲਾ ਰਹੇ ਸੀ ਸ਼ਾਇਦ ਅਗਲੇ ਨੇ ਇਕੱਠੀ ਕਰਕੇ ਇਹਨੂੰ ਸਾਈਡ ਤੇ ਰੱਖਤੀ ਹੋਵੇ।
ਪਰ ਗਿੱਲੀ ਹੈ ਇਹ। ਉਹਨੇ ਪਤਾ ਪਾਣੀ ਦਾ ਛਿੱਟਾ ਮਾਰਿਆ।
ਇਹ ਹੁਣ ਜਿਹਦੀ ਚੱਕੀ ਵੀ, ਉਹਨੂੰ ਵੀ ਨੀ ਬੰਦੇ ਨੂੰ ਪਤਾ ਕਿ ਕਿਹਦੀ ਇਹ। ਇਹ ਵੀ ਲਾ ਲਾ ਹੁਣ ਹਿਸਾਬ। ਨਾ ਨਾ, ਮੈਂ ਜਿਹੜਾ ਕਹਿ ਰਿਹਾ, ਜਿਹੜਾ ਬੰਦਾ ਹੁਣ ਆਏਗਾ, ਉਹਨੂੰ ਵੀ ਨਹੀਂ ਪਤਾ ਕਿ ਹਾਂ ਸਾਡੇ ਤੋਂ ਪਹਿਲਾਂ ਹੀ ਕਿਸੇ ਨੇ ਚੱਕ ਕੇ ਰੱਖੀ ਵੀ ਹੈ। ਆ ਲਓ ਜੀ, ਨਵੀਂ ਇੱਕ ਗੱਲ ਹੋਰ ਵੀ ਹੈ। ਇਹ ਜਿਹੜੀ ਹੋਈ ਵੀ ਹੈ, ਉਹ ਮੇਰੇ ਖਿਆਲ ਚ ਜਿਨ੍ਹਾਂ ਦੀ ਹੈਗੀ ਉਹਨਾਂ ਨੂੰ ਵੀ ਨਹੀਂ ਪਤਾ, ਉਹ ਪਹਿਲਾਂ ਹੀ ਇਕੱਠੀ ਕਰਕੇ ਸਾਈਡ ਤੇ ਰੱਖੀ ਵੀ ਹੈ। ਇੱਕ ਤੋਂ ਬਾਅਦ ਦੂਜਾ, ਦੂਜੇ ਤੋਂ ਬਾਅਦ ਤੀਜਾ ਸਾਹਮਣੇ ਆਈ ਜਾ ਰਿਹਾ ਸਾਹਮਣੇ।
ਇਹੀ ਦੋ ਤਿੰਨ ਬੰਦੇ ਰਲੇ ਪਏ ਆ। ਪਹਿਲੇ ਉਹ ਆਇਆ ਸੀ, ਉਹ ਭੱਜ ਗਿਆ ਵਿੱਚੋਂ, ਜਿਹੜਾ ਉਹ ਬੈਠਦਾ।
ਕੋਈ ਨਹੀਂ ਭੱਜਿਆ, ਉਰੇ ਹੀ ਹੈ ਜੀ ਸਟਾਫ।
ਆ ਹੀ ਨਹੀਂ ਰਿਹਾ। ਇੱਕ ਇਹ ਹੈ, ਇਹ ਗੇਟ ਕੀਪਰ ਹੈ, ਇਸੀ ਨੇ ਗੇਟ ਖੋਲ ਕੇ ਅੰਦਰ ਵਾੜਿਆ ਬੰਦੇ। ਉਹ ਸਫਾਈ ਵਾਲਾ ਮੰਨ ਚੁੱਕਿਆ ਕਿ ਤਿੰਨ ਬੰਦੇ ਆਏ ਸੀ ਰਾਤੀ 12 ਵਜੇ ਤੋਂ ਬਾਅਦ।
ਨਹੀਂ ਹੁੰਦੇ ਜੇ ਬਿਮਾਰ।
ਚਲੋ, ਗੱਲ ਤਾਂ ਹੋਈ ਹੈ ਨਾ ਜੀ।
ਹੱਡੀਆਂ ਤਾਂ ਹੁੰਦੀਆਂ।
ਹੱਡੀਆਂ ਤਾਂ ਹੁੰਦੀਆਂ ਹੁੰਦੀਆਂ। ਇਹ ਵੀ ਰਾਖ ਨਹੀਂ ਦਿਖ ਰਹੀ ਵੀ ਕੁਛ, ਰਾਖ ਰੂਖ ਸਾਰੀ ਚੱਕਤੀ।
ਪੂਰੀ ਬੋਡੀ ਪੰਜ ਛੇ।
क्या नाम आपका?
ਮੇਰਾ ਪ੍ਰੇਮ ਹੈ ਜੀ।
ਪ੍ਰੇਮ ਜੀ, ਕਿੱਥੇ ਕੰਮ ਕਰਦੇ ਹੋ?
ਮੈਂ ਇੱਥੇ ਹੀ ਕਰਦਾ ਜੀ, ਗੋਬਿੰਦ ਸਾਹਿਬ।
ਕਿਹੜੀ ਮੜੀਆਂ ਨੇ?
ਹਾਂਜੀ, ਘਲੋੜੀ। ਘਲੋੜੀ ਗੇਟ ਮੜੀਆਂ ਵੱਜਦੀਆਂ ਜੀ।
ਕੀ ਰੌਲਾ ਪਿਆ, ਕੀ ਗੱਲ?
ਇਹ ਰੌਲਾ ਜੀ, ਮੈਂ ਸਾਹਿਬ ਜੀ ਪਹਿਲਾਂ ਇੱਥੇ ਸਫਾਈ ਤੇ ਖੜਦਾ ਸੀਗਾ ਜੀ, ਫੁੱਲ ਵੀ ਜਗਾਉਂਦੇ ਸਾਹਿਬ ਜੀ, ਸਾਰੇ ਕੰਮ ਕਰਾਉਂਦਾ ਸੀਗਾ, ਝਾੜੂ ਪੋਚਾ ਵੀ ਲਾਉਂਦਾ ਸੀਗਾ ਜੀ। ਅੱਜ 10-12 ਦਿਨ ਹੋ ਗਏ ਜੀ, ਇਹਨਾਂ ਮਾਲੀ ਖਾਦੇ ਜੀ, ਇਹਨਾਂ ਨੇ ਮੇਰੀ ਡਿਊਟੀ ਕਰਵਾ ਕੇ ਸਫਾਈ ਚਲਾਤੀ ਜੀ ਉੱਧਰ। ਉਹ ਮੁੰਡੇ ਭਾਈ ਉਹਨਾਂ ਜੀ ਉਹਦੀ ਖੜਾ ਕਰ ਲਿਆ, 10-12 ਦਿਨ ਹੋ ਗਏ ਜੀ।
ਠੀਕ, ਕੀ ਹੋਇਆ ਕੀ ਹੈ ਉਰੇ ਦੀ ਹੁਣ?
ਹਾਂਜੀ, ਆ ਰਾਖ ਨੂੰ ਕਹਿੰਦੇ ਜੀ ਉਹਨਾਂ ਨੇ ਪਾ ਕੇ ਰੱਖੀ ਆ ਭਈਆ ਨੇ, ਦੋ ਤਿੰਨ ਦਿਨ, 2 ਦਿਨ ਹੋਏ ਜੀ ਮੇਰੇ ਖਿਆਲ ਜੀ ਪਰਸੋਂ।
ਮਤਲਬ ਅਸਥੀਆਂ ਲੈ ਗਏ ਕੋਈ?
ਹਾਂਜੀ।
ਅਸਥੀਆਂ ਵਗੈਰਾ ਲੈ ਗਏ ਇੱਥੋਂ?
ਨਹੀਂ, ਸਮਝਿਆ ਨਹੀਂ ਮੈਂ ਤੁਹਾਡੀ ਗੱਲ ਸਾਹਿਬ।
ਅਸਥੀਆਂ ਉਰੇ ਦੀ ਲੈ ਕੇ ਗਏ ਕੋਈ?
ਨਾ ਕੋਈ, ਆ ਰਾਖ ਇਹਨੇ ਭਰਾ ਕੇ ਰੱਖੀ ਆ ਜੀ। ਇਹ ਨਹੀਂ ਪਤਾ ਕਾਹਦੇ ਵਾਸਤੇ ਭਰਾਈ ਆ, ਨਹੀਂ ਕਾਹਦੇ ਵਾਸਤੇ ਨਾ ਭਰਾਈ। ਮੈਨੂੰ ਸਾਹਿਬ ਜੀ 10 ਦਿਨ ਹੋ ਗਏ, ਮੈਂ ਤਾਂ ਉੱਧਰ ਹੀ ਇੰਨਾ ਜੀ।
ਕੋਈ ਬੰਦੇ ਆਏ ਸੀਗੇ ਅੰਦਰ?
ਨਾ ਜੀ, ਕੋਈ ਨਹੀਂ। ਪਰਸੋਂ ਆਏ ਜੀ, ਫੁੱਲ ਲੈਣ ਵਾਸਤੇ ਆਏ ਸਾਹਿਬ, 12, ਸਾਢੇ ਕੁ 12 ਆਏ, ਉਹ ਕਹਿ ਕੇ ਵੀ ਗਏ ਸੀਗੇ ਜੀ।
ਹੁਣ ਤੂੰ ਕਹਿ ਰਿਹਾ ਰਾਤ 12 ਵਜੇ ਆਇਆ ਸੀ।
ਕੱਲ, ਅੱਜ ਨਹੀਂ ਆਏ ਜੀ, ਕੱਲ ਵੀ
ਨਹੀਂ, ਇਹ ਨਹੀਂ ਮੰਨ ਰਿਹਾ, ਉਹ ਮੰਨ ਗਿਆ, ਕਹਿੰਦਾ ਰਾਤੀ ਆਏ ਸੀ, ਇਹਨੇ ਤਾਂ ਛੁਪਾਣਾ ਹੀ ਹੈ।
ਹਾਂਜੀ।
ਜਿਹੜਾ ਇੱਥੇ ਅਸਥੀਆਂ ਨੂੰ ਲੈ ਕੇ ਕੁਝ ਲੋਕਾਂ ਨੂੰ ਡਾਊਟ ਹੈ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਸਰ?
ਦੇਖੋ, ਐਸਾ ਹੈ, ਰਾਤ ਨੂੰ ਸਟਾਫ ਹੁੰਦਾ, ਕੈਮਰੇ ਚੱਲ ਰਹੇ ਹੈ।
ਜੀ।
ਅਸੀਂ ਕੈਮਰੇ ਦੀ ਤਹਿਕੀਕਾਤ ਚੱਲ ਰਹੇ ਹਾਂ। ਜਿਹੜਾ ਵੀ ਕਸੂਰਵਾਰ ਹੋਏਗਾ, ਉਹਨੂੰ ਜੋ ਵੀ ਬਣਦੀ ਸਜ਼ਾ ਹੈਗੀ, ਉਹ ਦਿੱਤੀ ਜਾਏਗੀ। ਮੈਂ ਪਰਿਵਾਰ ਦੇ ਨਾਲ ਖੜਾ, ਜਿਨ੍ਹਾਂ ਦੀ ਅਸਥੀਆਂ ਸੀਗੀਆਂ। ਦੇਖੋ, ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ, ਮਗਰ ਰਾਤ ਦੇ ਜਿਹੜੇ ਡਿਊਟੀ ਦੇ ਬੰਦੇ ਸੀਗੇ, ਜੇ ਕੁਤਾਹੀ ਹੋਈ ਹੈ ਤਾਂ ਉਹਦੀ ਸਜ਼ਾ ਜ਼ਰੂਰ ਮਿਲੇਗੀ।
ਸੀਸੀਟੀਵੀ ਦੇਖਿਆ ਜੀ?
ਪਰਿਵਾਰ ਨੇ ਕੀ ਤੁਹਾਨੂੰ ਕਿਹਾ?
ਪਰਿਵਾਰ ਨੇ ਕੋਈ ਸ਼ਿਕਾਇਤ ਨਹੀਂ, ਪਰਿਵਾਰ ਨੇ ਮੈਨੂੰ ਬੁਲਾਇਆ ਸੀਗਾ, ਮੈਂ 5 ਮਿੰਟ 'ਚ ਉਰੇ ਆ ਗਿਆ ਸੀਗਾ। ਮੇਰੀ ਵੈਸੇ ਵੀ ਡਿਊਟੀ ਹੁੰਦੀ ਹੈ ਐਜ ਏ ਸੋਸ਼ਲ ਵਰਕਰ ਤਾਂ ਜੋ ਵੀ ਹੈ ਪਰਿਵਾਰ ਦੇ ਨਾਲ ਖੜਿਆ।
ਜੀ। ਮੇਅਰ ਸਾਹਿਬ, ਤੁਸੀਂ ਸੋਸ਼ਲ ਵਰਕਰ ਕਦ ਤੋਂ ਜੁੜੇ ਹੋਏ ਹੋ? ਕਾਫੀ ਦੇਰ ਤੋਂ ਜੁੜੇ ਹੋਏ ਹੋ।
ਮੈਨੂੰ 12 ਸਾਲ ਹੋਏ ਬਾਈ, 12 ਪਹਿਲੀ ਵਾਰੀ ਹੋਇਆ, ਪਹਿਲੀ ਵਾਰੀ ਐਸਾ, ਉਹ ਵੀ ਤਹਿਕੀਕਾਤ ਕਰਨ ਤੋਂ ਬਾਅਦ ਕਲੀਅਰ ਹੋਏਗਾ।
ਲੱਗਦਾ ਜੀ, ਲੱਗਦਾ ਕਦੀ ਇਸ ਤਰ੍ਹਾਂ ਦੇ ਨਹੀਂ ਹੋਈ ਹੁਣ ਹੁਣੇ? ਜੀ, ਸੀਸੀਟੀਵੀ ਲੱਗੇ ਹੋਏ ਨੇ ਸਰ?
ਸੀਸੀਟੀਵੀ ਲੱਗੇ ਹੋਏ ਹੈ, ਉਹ ਰਾਤ ਦੇਖ ਲੈਣੇ ਜਿਹੜਾ ਵੀ ਹੈਗਾ।
ਆਰੋਪ ਹੈਗਾ ਜੀ ਕਿ ਗੇਟ ਖੋਲ ਕੇ ਅੰਦਰ ਵੜ ਗਏ ਨੇ ਜੀ।
ਜੇ ਕੋਈ ਬੰਦਾ ਆਇਆ ਵੀ ਹੈ ਤਾਂ ਉਹਦੇ ਤੇ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਠੀਕ।
ਕਾਕਾ ਅੰਮ੍ਰਿਤਸਰ ਤੋਂ ਬੋਲ ਰਿਹਾ ਹਾਂ ਸਾਹਿਬ।
ਕੀ ਨਾਮ ਹੈ ਸਰ ਤੁਹਾਡਾ?
ਸੁਨੀਲ ਕੁਮਾਰ।
ਸੁਨੀਲ ਕੁਮਾਰ ਜੀ, ਤੁਸੀਂ ਸੰਸਕਾਰ ਕਰਿਆ ਸੀ, ਕਿਹਨਾਂ ਦਾ ਕਰਿਆ ਸੀ?
ਮੈਂ ਆਪਣੇ ਪਿਤਾ ਜੀ ਦਾ ਕੀਤਾ ਸੀ।
ਕਦੋਂ ਜੀ?
ਪਰਸੋਂ।
ਅੱਛਾ, ਤੇ ਤੇ ਫਿਰ ਅਸਥੀਆਂ ਮਿਲੀਆਂ ਇੱਥੇ ਕੀ ਹੋਇਆ?
12 ਵਜੇ। ਅਸਥੀਆਂ ਬਹੁਤ ਇਸ ਹਾਲਤ ਚ ਆਇਆ ਸੀ, ਇਦਾਂ ਹੀ ਪਈਆਂ ਇਹ, ਜਿੱਦਾਂ ਦੇਖ ਰਹੇ ਆਪਾਂ। ਅਸੀਂ ਦੇਖਿਆ ਤਾਂ ਕੁਛ ਵੀ ਨਹੀਂ ਸੀ। ਅਸੀਂ ਇਹਨਾਂ ਨੂੰ ਪੁੱਛਿਆ ਤਾਂ ਝਾੜੂ ਮਾਰ ਰਿਹਾ ਸੀ, ਉਹ ਕਹਿੰਦਾ ਮੈਨੂੰ ਨਹੀਂ ਪਤਾ। ਉਹ ਜਿਹੜਾ ਉਰੇ ਇੰਚਾਰਜ ਹੁੰਦਾ ਕਹਿੰਦਾ ਮੈਨੂੰ ਨਹੀਂ ਪਤਾ। ਫਿਰ ਉਹਨਾਂ ਨੇ ਇਹਨਾਂ ਨੂੰ ਬੁਲਾਇਆ, ਕਹਿੰਦੇ ਉਹ ਜਿਹੜਾ ਝਾੜੂ ਮਾਰ ਰਿਹਾ, ਕਹਿੰਦੇ ਰਾਤੀ 12 ਵਜੇ 3-4 ਦਿਨਾਂ ਤੋਂ ਕੋਈ ਨਾ ਕੋਈ ਆ ਰਿਹਾ, ਰੂਟੀਨ 'ਚ ਕੋਈ ਨਾ ਕੋਈ ਆ ਰਿਹਾ 12 ਵਜੇ ਰਾਤੀ।
ਮੈਂ ਤੁਹਾਨੂੰ ਪਤਾ ਹੀ, ਮੈਂ
ਤੇ ਹੁਣ ਮਤਲਬ ਕਿ ਅਸਥੀਆਂ ਨਹੀਂ ਹੈ ਇੱਥੇ?
ਅਸਥੀਆਂ ਕੁਛ ਹੈਗੀਆਂ, ਕੁਛ ਨਹੀਂ ਹੈ। ਔਰ ਸਾਡੇ ਸਾਹਮਣੇ ਵੀ ਨਾਲ ਦਾ ਹੋਇਆ ਸੀ, ਉਹ ਵੀ ਕਹਿ ਰਹੇ ਆ, ਕਹਿੰਦੇ ਖੋਪੜੀ ਨਹੀਂ ਆ ਉਹਨਾਂ ਦੀ। ਉਹ ਸਾਹਮਣੇ ਨਾਲ ਖੜੇ ਆ, ਕਹਿੰਦੇ ਉਹਨਾਂ ਦੇ ਵੀ ਅਸਥੀਆਂ ਨਹੀਂ ਹੈ, ਛੇੜਖਾਨੀ ਹੋਈ ਪਈ ਆ ਉਹਨਾਂ ਨਾਲ।
ਕਿੰਨੀਆਂ ਉਰੇ ਹੈਗੀਆਂ ਜਿਹੜੇ ਮੜੀਆਂ ਦੇ ਵਿੱਚ ਕਿੰਨੀਆਂ ਬੋਡੀਜ਼ ਆਈਆਂ ਸੀਗੀਆਂ, ਅਸਥੀਆਂ ਨਹੀਂ?
ਬੋਡੀ ਸਾਡੇ ਸਾਹਮਣੇ ਤਾਂ ਇੱਕ ਸਾਡੇ ਪਿਤਾ ਜੀ ਦੀ, ਦੋ ਹੋਰ ਐਟ ਏ ਟਾਈਮ, ਤਿੰਨ ਹੋਰ ਚੱਲ ਰਹੇ ਸੀ।
ਤਿੰਨਾਂ ਦੀ ਇਹੀ ਹਾਲਤ, ਤਿੰਨਾਂ ਦੀ?
ਫਿਲਹਾਲ ਇਹ
ਤਿੰਨਾਂ ਚੋਂ ਦੋਵਾਂ ਤੇ ਹੋਇਆ ਪਿਆ।
ਅੱਛਾ।
ਛੇੜਛਾੜ ਕਰੀ ਵੀ ਕੋਈ।
ਛੇੜਛਾੜ ਕਰੀ ਪਈ ਹੈ। ਇਹ ਕੋਈ ਤਾਂਤਰਿਕ ਵਾਲਾ ਕੰਮ ਹੈ, ਜਿਵੇਂ ਹੱਡ ਪੈਰ ਚੱਕ ਕੇ, ਖੋਪੜੀ ਚੱਕ ਕੇ ਕੋਈ ਸੇਲ ਵੇਚ ਦਿੰਦੇ ਆ ਇਹ।
ਅੱਛਾ।
ਕੀ ਮੰਗ ਕੀ ਕਰਦੇ?
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਮੈਂ ਪ੍ਰਸ਼ਾਸਨ ਨੂੰ ਇਹ ਕਹਿੰਦਾ, ਪਲੀਜ਼, ਬਹੁਤ ਗਲਤ ਕੰਮ ਹੋ ਰਿਹਾ, ਜਿਸ ਨਾਲ ਵੀ ਹੋ ਰਿਹਾ, ਬਹੁਤ ਗਲਤ ਕੰਮ ਹੋ ਰਿਹਾ ਇਹ।
ਲੱਗਦਾ ਕਿ ਇਸ ਤਰ੍ਹਾਂ ਕਿ ਸਿਕਿਉਰਿਟੀ ਇੱਥੇ ਕੋਈ
ਵਗੈਰਾ, ਕੈਮਰਾ
ਕੈਮਰੇ ਲੱਗੇ ਹੋਏ ਆ, ਸਾਰੇ ਟੁੱਟੇ ਪਏ ਆ, ਤਾਰਾਂ ਕੋਈ ਚੱਲ ਨਹੀਂ ਰਿਹਾ। ਕਹਿੰਦਾ ਕੋਈ ਏਰੀਆ ਦੇ ਉਹ ਨਹੀਂ ਚੱਲ ਰਿਹਾ। ਅਸੀਂ ਕਹਿ ਰਹੇ ਹਾਂ ਗੇਟ ਕੀਪਰ ਦੀ ਸਾਨੂੰ ਦਿਖਾਓ ਕੈਮਰਾ, ਉਹ ਵੀ ਨਹੀਂ ਚੱਲ ਰਿਹਾ। ਅਸੀਂ ਕਹਿੰਦੇ ਸਾਹਮਣੇ ਕੈਮਰਾ ਲੱਗਿਆ ਪਿਆ, ਇਹ ਵੀ ਨਹੀਂ ਚੱਲ ਰਿਹਾ।
ਲੱਗਦਾ ਕਿ ਤਾਂਤਰਿਕ ਜਿਹੜੇ ਆਉਂਦੇ ਨੇ ਉਹ ਕਰਦੇ ਨੇ?
100% ਇਹੀ ਕੰਮ ਹੈ। ਜਿਹੜਾ ਇਹ ਕੰਮ ਹੈ ਸਿਰਫ ਉਹਨਾਂ ਦਾ ਹੀ ਹੋਇਆ ਵਾ ਕਿ ਇਕੱਠਾ ਕਰਕੇ ਆਪਣੇ ਮਤਲਬ ਦੀਆਂ ਚੀਜ਼ਾਂ ਕੱਢ ਕੇ ਲੈ ਗਏ, ਬਾਕੀ ਉਰੇ ਛੱਡ ਗਏ।
ਚੈਨ, ਕੜਾ, ਵਾਲੀਆਂ, ਇਹ ਚੀਜ਼ ਚੋਰੀ ਹੁੰਦੀ ਤਾਂ ਸੁਣੀਆਂ ਸੀ, ਪਰ ਅੱਜ ਅਸਥੀਆਂ ਵੀ ਚੋਰੀ ਹੋਣ ਲੱਗ ਗਈਆਂ। ਪਟਿਆਲਾ ਦੇ ਘਲੋੜੀ ਗੇਟ ਸ਼ਮਸ਼ਾਨ ਘਾਟ ਦੀ ਖਬਰ ਹੈ, ਜਿੱਥੇ ਇੱਕ ਪਰਿਵਾਰ ਨੇ ਆਰੋਪ ਲਗਾਇਆ ਹੈ ਵੀ ਬੀਤੇ ਦਿਨੀ ਉਹ ਸੰਸਕਾਰ ਕਰਕੇ ਜਾਂਦੇ ਆ ਆਪਣੇ ਪਰਿਜਨ ਦਾ ਤੇ ਉੱਥੋਂ ਅਸਥੀਆਂ ਗਾਇਬ ਹੈ। ਅਸਥੀਆਂ ਕੌਣ ਲੈ ਗਿਆ, ਪੁਲਿਸ ਜਾਂਚ ਕਰ ਰਹੀ ਹੈ। ਅਸਥੀਆਂ ਦੇ ਉੱਤੇ ਪਾਣੀ ਪਾ ਕੇ ਠੰਡਾ ਕੀਤਾ ਜਾਂਦਾ ਹੈ, ਕਿਉਂਕਿ ਆਪਾਂ ਨੂੰ ਸਭ ਨੂੰ ਪਤਾ ਹੈ ਵੀ ਜਦ ਆਪਣਾ ਅੰਤਿਮ ਸੰਸਕਾਰ ਕਰਦੇ ਹਾਂ, ਅੰਤਿਮ ਕਿਰਿਆ ਤੋਂ ਬਾਅਦ ਸਮੇਂ ਬਾਅਦ ਅਸਥੀਆਂ ਚੁਣੀਆਂ ਜਾਂਦੀਆਂ ਤੇ ਜਲ ਪ੍ਰਵਾਹ ਕੀਤੀਆਂ ਜਾਂਦੀਆਂ, ਕਿਉਂਕਿ ਉਸ ਦਿਨ ਗਰਮ ਹੁੰਦਾ ਹੈ ਸਾਰਾ, ਵੀ ਹੱਥ ਪਾਣਾ ਔਖਾ ਹੈ। ਉਹਨੂੰ ਪਾਣੀ ਪਾ ਕੇ ਠੰਡਾ ਕੀਤਾ ਜਾਂਦਾ ਹੈ ਤੇ ਅਸਥੀਆਂ ਗਾਇਬ ਹੈ। ਹੁਣ ਪਰਿਵਾਰ ਦਾ ਆਰੋਪ ਹੈ, ਪਰਿਵਾਰ ਰੋ ਰਿਹਾ ਹੈ ਵੀ ਉਹ ਆਪਣੇ ਪਰਿਜਨ ਦੀ ਅੰਤਿਮ ਰਸਮਾਂ ਪੂਰੀ ਨਹੀਂ ਕਰ ਪਾ ਰਿਹਾ।
ਹਿੰਦੂ ਧਰਮ ਮੁਤਾਬਕ ਜਦ ਤੱਕ ਅਸਥੀਆਂ ਜਲ ਪ੍ਰਵਾਹ ਨਹੀਂ ਹੋਣਗੇ, ਗਤੀ ਨਹੀਂ ਹੋਏਗੀ, ਤਾਂ ਇਨਸਾਨ ਦੀ ਗਤੀ ਨਹੀਂ ਹੁੰਦੀ। ਹੁਣ ਅਸਥੀਆਂ ਲੈ ਕੌਣ ਗਿਆ, ਜਾਂਚ ਦਾ ਵਿਸ਼ਾ ਹੈ। ਉਹ ਅਸਥੀਆਂ ਦਾ ਕਰੇਗਾ ਕੀ, ਜਾਂਚ ਦਾ ਵਿਸ਼ਾ ਹੈ। ਇਹਦੇ ਵਿੱਚ ਵਿਚਲੀ ਗੱਲ ਕੀ ਹੈ, ਉਹ ਵੀ ਜਾਂਚ ਦਾ ਵਿਸ਼ਾ ਹੈ। ਦੇਖੋ, ਕੋਈ ਕਰੀਬੀ ਹੋਏਗਾ, ਉਹ ਅਸਥੀਆਂ ਲੈ ਗਿਆ, ਜਾਂ ਕੋਈ ਅਣਜਾਣ ਅਸਥੀਆਂ ਲੈ ਗਿਆ, ਇਹ ਹੁਣ ਪੁਲਿਸ ਜਾਂਚ ਤੋਂ ਬਾਅਦ ਪਤਾ ਲੱਗੇਗਾ। ਦਾ ਵਿਸ਼ਾ ਹੈ ਵੀ ਸ਼ਮਸ਼ਾਨ ਘਾਟ ਵਿਖੇ ਹਰ ਬੰਦਾ ਦੁੱਖ ਦੀ ਭਾਵਨਾ ਨਾਲ ਜਾਂਦਾ ਹੈ। ਅੱਜ ਇਸ ਤਰ੍ਹਾਂ ਉੱਥੋਂ ਅਸਥੀਆਂ ਗਾਇਬ ਹੋ ਜਾਣਾ ਬੜਾ ਚਿੰਤਾ ਦਾ ਵਿਸ਼ਾ ਹੈ। ਵੀ ਇਸ ਪਿੱਛੇ ਜਾਂਚ ਜ਼ਰੂਰ ਜ਼ਰੂਰੀ ਹੈ, ਕਿਉਂਕਿ ਵੀ ਇਹ ਕਿਸੇ ਦੇ ਜਿਹੜੀ ਹੱਡੀਆਂ ਅਸਥੀਆਂ ਉਹ ਕੀ ਕੰਮ ਆਉਂਦੀਆਂ, ਇਹ ਜ਼ਰੂਰ ਜਾਂਚ ਦਾ ਵਿਸ਼ਾ ਹੈ। ਆਪਾਂ ਨੂੰ ਇਸ ਦੇ ਬਾਰੇ ਸੋਚਣਾ ਚਾਹੀਦਾ ਹੈ ਵੀ ਇਹ ਕਿਉਂ ਹੋ ਰਿਹਾ ਹੈ। ਪਟਿਆਲਾ ਦੇ ਘਲੋੜੀ ਗੇਟ ਸ਼ਮਸ਼ਾਨ ਘਾਟ ਵਿਖੇ ਇਹ ਦੋ ਨੌਜਵਾਨ ਯੂਟਿਊਬਰ ਵੀਡੀਓ ਬਣਾਉਣ ਜਾਂਦੇ ਹੈ, ਜਿੱਥੇ ਉਹਨਾਂ ਵੱਲੋਂ ਦਾਅਵਾ ਕੀਤਾ ਜਾਂਦਾ ਹੈ ਵੀ ਉਹਨਾਂ ਦੇ ਉੱਤੇ ਭੂਤ ਨੇ ਹਮਲਾ ਕੀਤਾ ਹੁੰਦਾ ਹੈ। ਉਹ ਰਾਤ ਨੂੰ 12 ਵਜੇ ਆਪਣਾ ਜਨਮ ਦਿਨ ਮਨਾਉਣ ਜਾਂਦੇ ਆ ਸ਼ਮਸ਼ਾਨ ਘਾਟ ਤੇ, ਜਿੱਥੇ ਉਹਨਾਂ ਦੇ ਉੱਤੇ ਵੀ ਭੂਤ ਵੱਲੋਂ ਹਮਲਾ ਕੀਤਾ ਜਾਂਦਾ ਤੇ ਉਹ ਨਿਸ਼ਾਨ ਵੀ ਦਿਖਾਉਂਦੇ ਆ ਬਾਅਦ ਚੋਂ, ਤੇ ਬਾਅਦ ਚੋਂ ਹਸਪਤਾਲ ਦੇ ਵਿੱਚ ਜੇਰੇ ਇਲਾਜ ਵੀ ਹੁੰਦੇ ਆ।